ਰਾਜਨੀਤਿਕ ਪਾਰਟੀ ਨਾਲ, ਕਿਸੇ ਨਾਲ, ਰਾਜਨੀਤਿਕ ਲੋਕਾਂ ਨਾਲ, ਕਿਸੇ ਨਾਲ ਕੋਈ ਵੀ ਇਹ ਵੀਡੀਓ ਦਾ ਸੰਬੰਧ ਨਹੀਂ ਹੈਗਾਗਾ। ਇਹ ਇੱਕ ਲੋਕਾਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਇਹ ਗੱਲ ਆ ਗਈ ਜਿਵੇਂ ਹੁਣ ਸਰਪੰਚੀ ਦੀਆਂ ਚੋਣਾਂ ਗੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹਦੀ ਜਿਹੜੀ ਤਰੀਕ ਆ ਉਹ ਮਿੱਥ ਲਈ ਗਈ ਆ। ਸ਼ਾਇਦ ਅੱਜ ਤੋਂ ਆ ਜਿਹੜੇ ਕਾਗਜ਼ ਪੱਤਰ ਉਹ ਭਰਨ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਨੇ ਸਰਪੰਚ ਨੇ ਜਿਹੜੇ। ਪਰ ਇੱਥੇ ਇੱਕ ਗੱਲ ਆ ਗਈ ਲੋਕਾਂ ਖਾਤਰ ਵੀ ਜਿਹੜਾ ਆਪਾਂ ਨੂੰ ਸਰਪੰਚ ਆ ਵੀ ਕਿਹੋ ਜਿਹਾ ਚੁਣਨਾ ਚਾਹੀਦਾਗਾ, ਵੀ ਜੇ ਸਰਪੰਚ ਵਧੀਆ ਹੋਊਗਾ, ਸਰਪੰਚ ਵੀ ਇੱਕ ਤਰ੍ਹਾਂ ਦਾ ਜਿਹੜਾ ਪਿੰਡ ਦਾ ਮੁੱਖ ਮੰਤਰੀ ਵੀ ਹੁੰਦਾ ਪੰਜ ਸਾਲਾਂ ਖਾਤਰ। ਤੇ ਜਿਹੜੇ ਪਿੰਡ ਦਾ ਸਰਪੰਚ ਵਧੀਆ ਗਾ, ਮਤਲਬ ਜਿਹਦੇ ਲੋਕ ਪੱਖੀ ਫੈਸਲੇ ਨੇਗੇ, ਤੇ ਆਪਾਂ ਕਹਿ ਲਈਏ ਕਿ ਉਹੀ ਪਿੰਡ ਆ ਜਿਹੜਾ ਤਰੱਕੀ ਕਰਦਾਗਾ, ਜਿਹੜਾ ਇਮਾਨਦਾਰ ਤੇ ਸੂਝਵਾਨ ਸਰਪੰਚ ਆ। ਸੋ ਤੁਹਾਨੂੰ ਮੈਂ ਸਾਰੀ ਜਿਹੜੀ ਸਟੋਰੀ ਆ ਇੱਕ ਛੋਟੀ ਜਿਹੀ ਕਹਾਣੀ ਦੇ ਰਾਹੀਂ ਸੁਣਾਉਣ ਲੱਗਿਆਗਾ। ਤੇ ਇੱਕ ਕਹਿੰਦੇ ਹੰਸ ਤੇ ਹੰਸਨੀ, ਇੱਕ ਤਾਂ ਬਗਲਾ ਹੁੰਦਾਗਾ ਜਿਹੜਾ ਡੱਡਾਂ ਡੁੱਡਾਂ ਖਾਂਦਾ, ਇੱਕ ਹੰਸ ਹੁੰਦਾਗਾ। ਗੁਰਬਾਣੀ ਦੇ ਵਿੱਚ ਵੀ ਸ਼ਾਇਦ ਇਹਦਾ ਜ਼ਿਕਰ ਕੀਤਾ ਗਿਆਗਾ। ਤੇ ਹੰਸ ਹੀਰੇ ਮੋਤੀ ਜਵਾਹਰ ਇਹੋ ਜਿਹਾ ਕੁਛ ਆ ਜਿਹੜਾ ਚੁਗਦਾਗਾ। ਉਹਨਾਂ ਨੇ ਦੋਹਾਂ ਨੇ, ਮੀਆਂ ਬੀਬੀ ਨੇ, ਹੰਸ ਤੇ ਹੰਸਨੀ ਨੇ ਕੋਈ ਬੈਠੇ ਬੈਠਿਆਂ ਨੇ ਟੂਰ ਬਣਾ ਲਿਆ ਵੀ ਚਲੋ ਮੰਨਦੇ ਹਾਂ ਆਪਾਂ ਪੰਜਾਬ ਬੰਨੀ ਨੂੰ ਘੁੰਮ ਚੱਲਦੇ ਹਾਂ, ਨਿਕਲ ਚੱਲਦੇ ਹਾਂ ਇੱਧਰ ਨੂੰ, ਆਪਾਂ ਘੁੰਮ ਫਿਰ ਕੇ ਆਉਣੇ ਆਂਗੇ। ਤੇ ਜਦੋਂ ਘਰੋਂ ਨਿਕਲਦੇ ਨੇ ਉਡਾਰੀ ਭਰ ਕੇ, ਰਾਹ ਦੇ ਵਿੱਚ ਉਹਨਾਂ ਨੂੰ ਜਦੋਂ ਰਾਤ ਹੋ ਜਾਂਦੀ ਆ, ਉਹਨਾਂ ਨੇ ਦੋਨਾਂ ਨੇ ਫੈਸਲਾ ਕੀਤਾ ਵੀ ਆਪਾਂ ਦੋ ਚਾਰ ਘੰਟੇ ਆ ਜਿਹੜੇ ਆਰਾਮ ਕਰ ਲੈਂਦੇ ਆ, ਕਿਸੇ ਪਾਸੇ ਦਰਖਤ ਤੇ ਬਹਿ ਜਾਂਦੇ ਆ, ਵੀ ਤੜਕੇ ਦਿਨ ਚੜ੍ਹਦੇ ਨਾਲ ਫਿਰ ਉਡਾਰੀ ਮਾਰ ਲਾਂਗੇ, ਗਾਹਾਂ ਵਾਲੇ ਪਾਸੇ ਵਗ ਜਾਂਗੇ। ਤੇ ਉੱਥੇ ਬਹਿ ਕੇ ਗੱਲਾਂ ਬਾਤਾਂ ਕਰਦੇ ਆ ਆਪਸ ਵਿੱਚ। ਤੇ ਉੱਥੇ ਹੰਸ ਸੀ ਜਿਹੜਾ, ਉਹਨੇ ਗੱਲ ਦੱਸੀ, ਕੋਈ ਗੱਲਾਂ ਬਾਤਾਂ 'ਚ ਗੱਲ ਆ ਗਈ, ਕਹਿੰਦਾ ਵੀ ਜਿਹੜੇ ਉੱਲੂ ਹੁੰਦੇ ਨੇ, ਵੀ ਮੈਂ ਸੁਣਿਆ ਉੱਲੂਆਂ ਦੇ ਨਾਲ ਜੇ ਕਿਸੇ ਦੇ ਘਰੇ ਉੱਲੂ ਰਹਿਣ ਲੱਗ ਜਾਣ ਵੀ ਉਹਨਾਂ ਦੇ ਜਿਹੜੇ ਘਰ ਨੇ ਉਹ ਉੱਜੜ ਜਾਂਦੇ ਨੇ, ਵੀ ਕਿੱਥੇ ਉੱਲੂ ਜ਼ਿਆਦੇ ਹੋਣ ਉਹ ਉੱਜੜਨ ਲੱਗ ਜਾਂਦੇ ਨੇ, ਘਰ ਬਰਬਾਦ ਹੋਣ ਲੱਗ ਜਾਂਦੇ ਨੇ। ਤੇ ਉਹ ਕਿਤੇ ਨਾਲ ਦੀ ਡਾਹਣੀ ਦੇ ਉੱਤੇ ਉੱਲੂ ਬੈਠਾ ਸੀ, ਉਹਨੂੰ ਸੁਣ ਗਿਆ ਸਾਰਾ ਕੁਛ। ਉੱਲੂ ਨੇ ਕਿਹਾ, ਭੈਣ ਇਹ ਤਾਂ ਆਪਣੀ ਜਿਹੜੀ ਬਰਾਦਰੀ ਆ ਯਾਰ, ਉਸੇ ਨੂੰ ਮਾੜਾ ਕਹੀ ਜਾਂਦੇ ਨੇਗੇ, ਵੀ ਕਿਉਂ ਨਾ ਆਪਾਂ ਇਹਨਾਂ ਤੇ ਕੋਈ ਸਕੀਮ ਲਾ ਕੇ ਕੋਈ ਗੱਲ ਗਾਹਾਂ ਕਰੀਏ। ਚਲੋ ਜਦੋਂ ਤੜਕੇ ਦਿਨ ਚੜ੍ਹਨ ਲੱਗਿਆ ਤੇ ਉੱਲੂ ਨੇ ਦੂਜੇ ਉੱਲੂਆਂ ਨੂੰ, ਉੱਲੂਆਂ ਦਾ ਪ੍ਰਧਾਨ ਲਾ ਲਾ, ਉਹਨਾਂ ਕੋਲੇ ਗੱਲ ਕੀਤੀ ਵੀ ਐਂ ਕਰਕੇ ਵੀ ਇਹ ਤਾਂ ਯਾਰ ਆਪਾਂ ਨੂੰ ਸਾਰਿਆਂ ਨੂੰ ਬਦਨਾਮ ਕਰੀ ਜਾਂਦੇ ਨੇ ਆਪਣੇ ਖਾਨਦਾਨ ਨੂੰ। ਉਹਨਾਂ ਨੇ ਸਕੀਮ ਖੇਡ ਲਈ। ਜਦੋਂ ਹੰਸ ਤੇ ਹੰਸਨੀ ਉੱਡਣ ਲੱਗੇ, ਹੋਰ ਉੱਲੂ ਇਕੱਠੇ ਹੋ ਗਏ ਖਾਸੇ। ਉਹ ਕਹਿੰਦਾ ਯਾਰ ਕਿੱਧਰ ਜਾਂਦੇ ਹੋ, ਇਹ ਤਾਂ ਜਿਹੜੀ ਤੂੰ ਨਾਲ ਲਈ ਫਿਰਦਾ ਮੇਰੇ ਘਰਾਂ ਵਾਲੀ ਆ, ਉੱਲੂ ਕਹਿੰਦਾ।
ਹੰਸ ਕਹਿੰਦਾ ਲੈ ਯਾਰ ਤੂੰ ਪਾਗਲ ਹੋਇਆ, ਤੇਰੀ ਬਰਾਦਰੀ ਹੋਰ ਸਾਡੀ ਬਰਾਦਰੀ ਹੋਰ, ਇਹ ਤੇਰੇ ਘਰਾਂ ਵਾਲੀ ਕਿਵੇਂ ਹੋ ਸਕਦੀ ਹੈ? ਇਹ ਤਾਂ ਹੰਸ ਨਹੀਂ ਆ, ਇਹ ਉੱਲੂਆਂ ਦੇ ਘਰ ਵਾਲੀ ਕਿਵੇਂ ਬਣ ਸਕਦੀ ਆ? ਜਿਹੜੇ ਘੜੰਮ ਚੌਧਰੀ ਕਹਿ ਲਾ ਆਪਾਂ ਨਾਲ ਦੇ ਸੀ, ਉਹਨਾਂ ਨੇ ਵੀ ਹਾਮੀ ਭਰ ਲਈ ਵੀ ਹਾਂ ਯਾਰ ਇਹ ਤਾਂ ਇਹਦੇ ਘਰਾਂ ਵਾਲੀ ਆ। ਬਹਿਸ ਹੋ ਗਈ ਭਾਈ, ਰੌਲਾ ਪੈ ਗਿਆ ਉੱਥੇ। ਜਦੋਂ ਰੌਲਾ ਪੈ ਗਿਆ, ਹੰਸ ਕਹਿੰਦਾ ਯਾਰ ਵੀ ਇਹ ਤਾਂ ਹੋ ਹੀ ਨਹੀਂ ਸਕਦਾਗਾ। ਹੰਸ ਨੇ ਕਿਹਾ ਬੜਾ ਕਸੂਤਾ ਫਸੇ ਯਾਰ ਇੱਧਰ ਆ ਕੇ। ਤੇ ਹੰਸ ਨੇ ਬਥੇਰੀਆਂ ਉਹਨਾਂ ਦੀਆਂ ਤਰਲੇ ਜਿਹੜੇ ਮਿੰਨਤਾਂ ਕੀਤੀਆਂ, ਉੱਲੂ ਕਿੱਥੋਂ ਮੰਨਦੇ ਨੇ? ਉੱਲੂ ਕਹਿੰਦੇ ਨਾ ਨਾ ਜੀ, ਇਹ ਤਾਂ ਸਾਡੇ ਘਰਾਂ ਵਾਲੀ ਆ। ਉਹ ਕਹਿੰਦਾ ਫਿਰ ਐਂ ਕਰਦੇ ਆ ਆਪਾਂ ਵੀ ਤੁਹਾਡੇ ਪਿੰਡ ਕੋਈ ਇੱਥੇ ਸਰਪੰਚ ਹੋਊ, ਵੀ ਆਪਾਂ ਸਰਪੰਚ ਤੋਂ ਫੈਸਲਾ ਕਰਾ ਲੈਂਦੇ ਆ, ਇੱਕ ਨਿਆਂ ਕਰਾ ਲੈਂਦੇ ਆ। ਚਲੋ ਉੱਲੂ ਕਹਿੰਦੇ ਠੀਕ ਆ ਭਾਈ। ਗਏ ਗਾਹਾਂ, ਜਦੋਂ ਸਰਪੰਚ ਕੋਲੇ ਗਏ, ਸਰਪੰਚ ਸੀ ਘੋਗੜ, ਉਹ ਵੀ ਜਾਨਵਰਾਂ ਚੋਂ ਸੀ। ਜਦੋਂ ਜਾ ਕੇ ਸਰਪੰਚ ਨੂੰ ਸਾਰੀ ਗੱਲ ਦੱਸੀ ਵੀ ਐਂ ਕਰਕੇ ਗੱਲ ਆਹ ਗਈ ਵੀ ਜਿਹੜੀ ਆਹ ਗਈ ਹੰਸ ਲਈ ਫਿਰਦਾ ਵੀ ਇਹ ਉੱਲੂ ਦੇ ਘਰਾਂ ਵਾਲੀ ਆ, ਵੀ ਸਾਡੀ ਬਰਾਦਰੀ ਤੋਂ ਆ, ਜਿਹੜੇ ਦੂਜੇ ਉੱਲੂ ਸੀ ਬੋਲੇ। ਸਰਪੰਚ ਨੇ ਦੇਖ ਕੇ ਜੇ ਕਿਹਾ ਵੀ ਕਿੱਥੇ ਇਹ, ਕਿੱਥੇ ਤੁਸੀਂ ਐਂ ਜੇ। ਸਰਪੰਚ ਕਹਿਣ ਲੱਗਿਆ ਜਿਹੜਾ ਘੋਗੜ ਸੀ, ਤੇ ਜਿਹੜੀਆਂ ਨਾਲ ਘੁੱਗੀਆਂ ਕਟਾਰਾਂ ਆਪਾਂ ਮੈਂਬਰ ਮੂੰਬਰ ਜੇ ਲਾ ਲਓ, ਇਹ ਬੈਠੇ ਸੀ ਨਾਲ, ਇਹਨਾਂ ਨੇ ਮਾਰੀ ਹੁੱਜ, ਕਹਿੰਦੇ ਤੂੰ ਕਹਿ ਦੇ ਵੀ ਹਾਂ ਇਹਦੇ ਘਰਾਂ ਵਾਲੀ ਆ, ਆਪਾਂ ਤਾਂ ਵੋਟਾਂ ਲੈਣੀਆਂ ਇਹਨਾਂ ਤੋਂ, ਫੇਰ ਗਾਹਾਂ ਵੋਟਾਂ ਗਈਆਂ ਪਹਿਲਾਂ ਪੈ ਕੇ ਹਟੀਆਂ, ਮੇਰੀ ਆਪਾਂ ਜਿੱਤਣਾ ਨਹੀਂ ਇਹਨਾਂ ਤੋਂ, ਆਪਾਂ ਹੰਸ ਹੁਣਸ ਨੂੰ ਆਪਾਂ ਕਿੱਥੇ ਜਾਣਦੇ ਆ, ਤੂੰ ਕਹਿ ਦੇ ਵੀ ਉੱਲੂ ਦੇ ਘਰਾਂ ਵਾਲੀ ਆ। ਉਹ ਕਹਿੰਦਾ ਇਹ ਵੀ ਗੱਲ ਠੀਕ ਆ ਵੀ ਆਪਾਂ ਤਾਂ ਇਹਨਾਂ ਤੋਂ ਵੋਟਾਂ ਲੈਣੀਆਂ। ਸਰਪੰਚ ਕਹਿੰਦਾ ਹਾਂ ਵੀ ਹੰਸ ਇਹ ਤਾਂ ਉੱਲੂ ਦੇ ਘਰਾਂ ਵਾਲੀ ਆ। ਹੰਸ ਕਹਿੰਦਾ ਜੀ ਤੁਸੀਂ ਕਮਾਲ ਕਰਦੇ ਹੋ ਸਰਪੰਚ ਸਾਹਿਬ, ਕਿਉਂਕਿ ਸਰਪੰਚ ਵੀ ਘੋਗੜੀ ਸੀ, ਵੀ ਇਹ ਕਿਵੇਂ ਹੋ ਸਕਦਾ? ਉਹ ਕਹਿੰਦਾ ਨਹੀਂ ਨਹੀਂ, ਪੰਚਾਇਤ ਦਾ ਫੈਸਲਾ ਗਾ ਵੀ ਜਿਹੜੇ ਇਹ ਆ ਘਰਾਂ ਵਾਲੀ ਆ, ਉੱਲੂ ਦੇ ਘਰਾਂ ਵਾਲੀ ਆ, ਇਹ ਹੰਸ ਦੇ ਘਰਾਂ ਵਾਲੀ ਨਹੀਂ ਹੈਗੀ। ਭਾਈ ਹੰਸ ਵਿਚਾਰਾ ਬੜਾ ਦੁਖੀ ਹੋਇਆ। ਜਦੋਂ ਦੁਖੀ ਹੋਇਆ ਉਹ ਕਹਿੰਦਾ ਚਲੋ ਠੀਕ ਆ, ਫੈਸਲਾ ਹੋ ਗਿਆ। ਜਦੋਂ ਉੱਠ ਕੇ ਜਾਣ ਲੱਗਿਆ, ਉਹੀ ਉੱਲੂ ਨੇ ਆ ਕੇ ਉਹਦੀ ਬਾਂਹ ਫੜ ਲਈ ਹੰਸ ਦੀ, ਕਹਿ ਲਈਏ ਆਪਾਂ। ਹੰਸ ਕਹਿੰਦਾ ਤੁਸੀਂ ਬੈਠੇ ਗੱਲਾਂ ਕਰਦੇ ਸੀ ਨਾ ਵੀ ਉੱਲੂਆਂ ਦੇ ਆਉਣ ਦੇ ਨਾਲ ਨੇ ਜਿਹੜੇ ਘਰ ਉੱਜੜ ਜਾਂਦੇ ਨੇ। ਉਹ ਕਹਿੰਦਾ ਇਹ ਬਿਲਕੁਲ ਗਲਤ ਆ, ਘਰ ਇਸ ਤਰ੍ਹਾਂ ਉੱਜੜਦੇ ਨੇ ਜਿਵੇਂ ਇਹ ਘੋਗੜ ਸਰਪੰਚ ਆ, ਲੋਕਾਂ ਦਾ ਬਣਾਇਆ ਵਿਆ, ਕਿਉਂਕਿ ਵੀ ਉੱਲੂਆਂ ਦੇ ਉੱਜੜਨ ਦੇ ਆਉਣ ਦੇ ਨਾਲ ਕਦੇ ਵੀ ਘਰ ਨਹੀਂ ਉੱਜੜਦੇ। ਜਿਹੜੇ ਇਹੋ ਜਿਹੇ ਫੈਸਲੇ ਕਰਦੇ ਨੇ, ਆਪਣੇ ਚੁਣੇ ਹੁੰਦੇ ਨੇ, ਘਰ ਉਦੋਂ ਉੱਜੜਦੇ ਨੇ। ਇਹਦੀ ਗੱਲ ਮੁਕਾਓ ਤੁਸੀਂ, ਸਿੱਟਾ ਨਿਕਲਦਾਗਾ ਵੀ ਆਪਾਂ ਜਿਹੜਾ ਵੀ ਮਤਲਬ ਮੈਂਬਰ ਸਰਪੰਚ ਕੁਛ ਵੀ ਚਾਹੇ ਸਰਕਾਰਾਂ ਚੁਣਦੀਆਂ, ਕਿਉਂ ਪੰਜ ਸਾਲਾਂ ਤੱਕ ਆਪਣੇ ਕੋਲੇ ਮੌਕਾ ਹੁੰਦਾ, ਉਹਨਾਂ ਨੂੰ ਦੇਖ ਕੇ ਚੁਣੋ, ਸੂਝਵਾਨ ਹੋਣ, ਪੜ੍ਹੇ ਲਿਖੇ ਹੋਣ, ਤੇ ਲੋਕ ਪੱਖੀ ਫੈਸਲੇ ਹੋਣ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਜਿਹੜੀ ਜੁਰਤ ਆ ਰੱਖਦੇ ਹੋਣ, ਫੇਰ ਹੀ ਪਿੰਡ ਦਾ ਜਿਹੜਾ ਵਿਕਾਸ ਆ ਉਹ ਸਿਰੇ ਚੜ੍ਹਦਾ ਗਾ ਤੇ ਪਿੰਡ ਦਾ ਵਿਕਾਸ ਹੁੰਦਾ ਗਾ। ਤੇ ਕਿਉਂਕਿ ਕਈ ਮਤਲਬ ਫੈਸਲੇ ਕਿਸੇ ਦੀਆਂ ਕੁੜੀਆਂ ਧੀਆਂ ਭੈਣਾਂ ਵਾਲੇ ਵੀ ਹੁੰਦੇ ਨੇ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਵਿੱਚ ਹਾਜ਼ਮ ਕਰਨਾ, ਕਿਉਂਕਿ ਸਰਪੰਚ ਤੋਂ ਬਾਅਦ ਜਿਹੜੀ ਗੱਲ ਆ ਕੋਈ ਬਾਹਰ ਨਾ ਜਾਵੇ, ਕਿਸੇ ਕੋਲੇ ਉਹ ਨਾ ਭਰਿਆ ਜਾਵੇ। ਧੀਆਂ ਭੈਣਾਂ ਦੇ ਮਸਲੇ ਵੀ ਆਉਂਦੇ ਨੇ, ਇੱਕ ਮੋਹਤਬਰ ਬੰਦਾ ਹੁੰਦਾ ਜਿਹੜਾ ਸਰਪੰਚ ਹੁੰਦਾ। ਇੱਥੇ ਇੱਕ ਗੱਲ ਹੋਰ ਆ ਗਈ, ਆਪਾਂ ਕਹਿ ਲਈਏ ਕਿ ਇਹ ਵੀਡੀਓ ਆ ਸਿਰਫ ਇੱਕ ਸਮਝਾਉਣ ਖਾਤਰ ਹੀ ਆਪਾਂ ਪਾਈ ਆ, ਆਪਣਾ ਰਾਜਨੀਤਿਕ ਪਾਰਟੀ ਨਾਲ ਕਿਸੇ ਨਾਲ, ਰਾਜਨੀਤਿਕ ਲੋਕਾਂ ਨਾਲ ਕਿਸੇ ਨਾਲ ਕੋਈ ਵੀ ਇਹ ਵੀਡੀਓ ਦਾ ਸੰਬੰਧ ਨਹੀਂ ਹੈਗਾ ਗਾ। ਇਹ ਇੱਕ ਲੋਕਾਂ ਨੂੰ ਉਦਾਹਰਨ ਤੌਰ ਤੇ ਆਪਾਂ ਸਮਝਾਇਆ ਗਾ ਵੀ ਆਪਾਂ ਇਹੋ ਜਿਹਾ ਸਰਕਾਰਾਂ ਹੋਣ ਚਾਹੇ ਸਰਪੰਚ ਹੋਈਏ, ਦੇਖ ਕੇ ਬਣਾਉਣ ਤੋਂ ਪਹਿਲਾਂ ਚੁਣ ਚੁਣ ਸਕੀਏ, ਜਿਹੜਾ ਵੀ ਗਾਹਾਂ ਆ ਕੇ ਆਪਾਂ ਨੂੰ ਪੰਜ ਸਾਲਾਂ ਦੇ ਵਿੱਚ ਜਿਹੜਾ ਕੁਛ ਮਤਲਬ ਆਪਣਾ ਸੋਚ ਆ ਗਈ ਵੀ ਸਹੀ ਚੁਣਿਆ ਗਿਆ, ਉਹ ਚੰਗੇ ਵਿਕਾਸ, ਚੰਗੇ ਕੰਮਕਾਰ ਤੇ ਕਾਰਜਕਾਰ ਲੋਕਾਂ ਦੇ ਹੋਣ, ਇਹੋ ਜਿਹੀ ਸੋਚ ਵਾਲਾ ਸਰਪੰਚ ਚੁਣਿਓ। ਹਾਂ, ਸਰਪੰਚ ਹੋਵੇ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲਾ ਹੋਵੇ। ਸੋ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ।